ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਵਿੱਚ ਲਾਰੈਂਸ ਗੈਂਗ ਦੇ ਨਾਲ ਕੁਝ ਸਿਆਸਤਦਾਨ ਤੇ ਸਰਕਾਰੀ ਅਧਿਕਾਰੀ ਵੀ ਸ਼ਾਮਲ ਸਨ। ਇਹ ਦਾਅਵਾ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਕੀਤਾ ਹੈ। ਭੱਟੀ ਨੇ ਦਾਅਵਾ ਕੀਤਾ ਕਿ ਇੱਕ ਸਮੇਂ ਸਿੱਧੂ ਮੂਸੇਵਾਲਾ ਤੇ ਲਾਰੈਂਸ ਦੋਸਤ ਸਨ। ਮੂਸੇਵਾਲਾ ਲਾਰੈਂਸ ਨੂੰ ਪੈਸੇ ਵੀ ਭੇਜਦਾ ਸੀ, ਪਰ ਜਦੋਂ ਲਾਰੈਂਸ ਦੀ ਮੰਗ ਵਧੀ ਤਾਂ ਦੋਸਤੀ ਦੁਸ਼ਮਣੀ ਵਿੱਚ ਬਦਲ ਗਈ। ਭੱਟੀ ਨੇ ਕਿਹਾ ਕਿ ਲਾਰੈਂਸ ਦੇ ਕੁਝ ਦੋਸਤ ਵਿਦੇਸ਼ਾਂ ਵਿੱਚ ਬੈਠੇ ਨੇ, ਜਿਨ੍ਹਾਂ ਨੇ ਮੂਸੇਵਾਲਾ ਨੂੰ ਮਾਰ ਦਿੱਤਾ। ਭੱਟੀ ਨੇ ਇਹ ਦਾਅਵਾ ਇੱਕ ਪਾਕਿਸਤਾਨੀ ਪੋਡਕਾਸਟ ਵਿੱਚ ਕੀਤਾ ਹੈ, ਜਿਸ ਨਾਲ ਸੰਬੰਧਿਤ ਵੀਡੀਓ ਇੰਟਰਨੈਟ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਸੱਤ ਦਿਨ ਪਹਿਲਾਂ ਕੀਤੇ ਗਏ ਇਸ ਪੋਡਕਾਸਟ ਵਿੱਚ ਲਾਰੈਂਸ ਨਾਲ ਆਪਣੀ ਦੋਸਤੀ ਤੇ ਦੁਸ਼ਮਣੀ ਦੀ ਕਹਾਣੀ ਦੱਸੀ ਗਈ ਹੈ। ਪੋਡਕਾਸਟ ਵਿੱਚ ਭੱਟੀ ਨੇ ਇੱਥੋਂ ਤੱਕ ਕਿਹਾ ਕਿ ਲਾਰੈਂਸ ਖੁਦ ਕੁਝ ਨਹੀਂ ਕਰਦਾ, ਸਾਰੇ ਅਪਰਾਧ ਸਰਕਾਰੀ ਏਜੰਸੀਆਂ ਦੁਆਰਾ ਕੀਤੇ ਜਾਂਦੇ ਨੇ, ਲਾਰੈਂਸ ਸਿਰਫ ਜ਼ਿੰਮੇਵਾਰੀ ਲੈਂਦਾ ਹੈ। ਮੈਨੂੰ ਪਿਛਲੇ ਡੇਢ ਸਾਲ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲ ਰਹੀਆਂ ਨੇ। ਪਾਕਿਸਤਾਨੀ ਡੌਨ ਨੇ ਕਿਹਾ ਕਿ ਚੀਨ ਦੇ ਮਸ਼ਹੂਰ ਐਪ ਟਿਕਟੌਕ ਤੇ ਕੁਝ ਭਾਰਤੀ ਉਪਭੋਗਤਾ ਮੱਕਾ ਤੇ ਮਦੀਨਾ ਦੀਆਂ ਤਸਵੀਰਾਂ ਪਾ ਕੇ ਇਤਰਾਜ਼ਯੋਗ ਭਾਸ਼ਾ ਦੀ ਵਰਤੋਂ ਕਰਦੇ ਸਨ। ਉਦੋਂ ਸਾਡੀ ਭਾਰਤ ਤੱਕ ਪਹੁੰਚ ਨਹੀਂ ਸੀ। ਕੁਝ ਖਾਸ ਦੋਸਤ ਅਮਰੀਕਾ ਵਿੱਚ ਰਹਿੰਦੇ ਸਨ, ਉਹਨਾਂ ਕਰਕੇ ਮੇਰੀ ਲਾਰੈਂਸ ਨਾਲ ਦੋਸਤੀ ਹੋ ਗਈ। ਲਾਰੈਂਸ ਨੇ ਭਾਰਤ ਤੋਂ ਉਹਨਾਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜੋ ਮੱਕਾ ਤੇ ਮਦੀਨਾ ਤੇ ਇਤਰਾਜ਼ਯੋਗ ਭਾਸ਼ਾ ਦੀ ਵਰਤੋਂ ਕਰਦੇ ਸਨ, ਜਿਸ ਤੋਂ ਬਾਅਦ ਦੋਸਤੀ ਹੋਰ ਡੂੰਘੀ ਹੋ ਗਈ। ਭੱਟੀ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਲਾਰੈਂਸ ਗੈਂਗ ਨੇ ਦਾਅਵਾ ਕੀਤਾ ਸੀ ਕਿ ਪਾਕਿਸਤਾਨ ਦੇ ਮੁਸਲਮਾਨਾਂ ਨੇ ਕਸ਼ਮੀਰ ਵਿੱਚ ਹਮਲੇ ਕੀਤੇ ਨੇ ਤੇ ਇਸ ਲਈ ਉਹ ਪਾਕਿਸਤਾਨ ਵਿੱਚ ਦਾਖਲ ਹੋ ਕੇ ਇੱਕ ਲੱਖ ਮੁਸਲਮਾਨਾਂ ਨੂੰ ਮਾਰ ਦੇਣਗੇ, ਜਿਸ ਤੋਂ ਬਾਅਦ ਲਾਰੈਂਸ ਨਾਲ ਦੁਸ਼ਮਣੀ ਹੋ ਗਈ ਤੇ ਸੰਬੰਧ ਵਿਗੜ ਗਏ। ਜਿਸ ਤੋਂ ਬਾਅਦ ਭੱਟੀ ਨੇ ਕਿਹਾ ਕਿ ਉਹ ਮੂਸੇਵਾਲਾ ਤੇ ਬਾਬਾ ਸਿੱਦੀਕੀ ਦੇ ਕਤਲ ਦਾ ਰਾਜ਼ ਖੋਲ੍ਹ ਦੇਵੇਗਾ, ਜਿਸ ਤੋਂ ਬਾਅਦ ਲਾਰੈਂਸ ਫਿਰ ਭੱਟੀ ਨਾਲ ਦੋਸਤੀ ਕਰ ਗਿਆ। ਬਦਨਾਮ ਗੈਂਗਸਟਰ ਭੱਟੀ, ਜੋ ਦੁਬਈ ਵਿੱਚ ਰਹਿੰਦਾ ਹੈ, ਉਹ ਪਾਕਿਸਤਾਨ ਦੇ ਮਾਫੀਆ ਫਾਰੂਕ ਖੋਖਰ ਦਾ ਨਜ਼ਦੀਕੀ ਸੀ। ਅੱਤਵਾਦੀ ਨੈਟਵਰਕ ਪਾਕਿਸਤਾਨ ਦੁਬਈ ਤੋਂ ਅਮਰੀਕਾ ਤੱਕ ਫੈਲ ਗਿਆ ਹੈ।